Radhe Krishna. ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ, ਮੈਂ ਵੀ ਵਧੀਆ। ਫਰੈਂਡਸ, ਅੱਜ ਆਪਾਂ ਇਹਨਾਂ ਪਰਲਸ, ਇਹਨਾਂ ਮੋਤੀਆਂ ਨਾਲ ਡਿਜ਼ਾਈਨ ਬਣਾਵਾਂਗੇ। ਇਹ ਵੱਡੇ ਔਰ ਛੋਟੇ ਦੋ ਸਾਈਜ਼ ਦੇ ਨੇ। ਆ ਦੇਖੋ, ਪਹਿਲਾਂ ਆਪਾਂ ਥ੍ਰੈਡ ਲੈ ਲਿਆ, ਆਰੀ ਲੈ ਲਈ ਆਪਾਂ ਨੇ। ਇਹ ਤੁਸੀਂ ਸੂਈ ਨਾਲ ਵੀ ਕਰ ਸਕਦੇ ਹੋ। ਜੇ ਤੁਹਾਨੂੰ ਬਿਲਕੁਲ ਹੀ ਆਰੀ ਚਲਾਣੀ ਪਸੰਦ ਨਹੀਂ ਆਉਂਦੀ ਨਹੀਂ ਹੈ, ਤਾਂ ਤੁਸੀਂ ਸੂਈ ਨਾਲ ਵੀ ਬਣਾ ਸਕਦੇ ਹੋ ਡਿਜ਼ਾਈਨ। ਆਰੀ ਨਾਲ ਥੋੜ੍ਹਾ ਜਲਦੀ ਹੋ ਜਾਂਦਾ। ਪਹਿਲਾਂ ਆਪਾਂ ਨਾ ਵਿਚਕਾਰ ਸੈਂਟਰ 'ਚ ਆਪਾਂ ਨੇ ਵੱਡਾ ਮੋਤੀ ਲੈ ਲਿਆ, ਉਹ ਲਗਾ ਲਿਆ ਔਰ ਇਹਦੇ ਆਲੇ ਦੁਆਲੇ ਆਪਾਂ ਹੁਣ ਛੋਟੇ ਲਗਾਵਾਂਗੇ। ਆਪਾਂ ਰਾਊਂਡ ਸ਼ੇਪ ਦਾ ਫਲਾਵਰ ਬਣਾਵਾਂਗੇ। ਤੁਸੀਂ ਜੇ ਤੁਹਾਡੇ ਤੋਂ ਨਹੀਂ ਲੱਗਦਾ ਕੋਈ ਮੋਤੀ, ਜਿਵੇਂ ਇਹ ਦੇਖੋ ਐਵੇਂ ਹੋ ਗਿਆ ਹੈ ਨਾ, ਨਹੀਂ ਲੱਗਦਾ ਤਾਂ ਲੋੜ ਨਹੀਂ ਹੈ। ਤੁਸੀਂ ਆਰਾਮ ਨਾਲ, ਕਿਉਂਕਿ ਤੁਸੀਂ ਬਿਗਨਰ ਹੋ ਨਾ, ਆਰਾਮ ਨਾਲ ਤੁਸੀਂ ਸਿੱਖੋ। ਧਾਗਾ ਇਹ ਇਹ ਵਾਲਾ ਧਾਗਾ ਇਹ ਤੁਸੀਂ ਜ਼ਿਆਦਾ ਲੈ ਲਓ, ਆਰਾਮ ਨਾਲ ਬਣਾਉਣਾ ਸਿੱਖੋ, ਫਿਰ ਤੁਹਾਡੀ ਸਪੀਡ ਹੌਲੀ ਹੌਲੀ ਆਪੇ ਹੀ ਤੇਜ਼ ਹੋ ਜਾਏਗੀ। ਜੇ ਤੁਸੀਂ ਪਹਿਲਾਂ ਜਲਦੀ ਕਰੋਗੇ ਫਿਰ ਤੁਹਾਨੂੰ ਇੱਕ ਤਾਂ ਆਏਗਾ ਚੰਗੀ ਤਰ੍ਹਾਂ, ਇੱਕ ਤੋਂ ਸਫਾਈ ਨਹੀਂ ਆਏਗੀ ਦੂਜਾ। ਐਵੇਂ ਕਰਕੇ ਤੁਸੀਂ ਇੱਕ ਇੱਕ ਮੋਤੀ ਇਹਦੇ ਜਿਹੜਾ ਸੈਂਟਰ 'ਚ ਵੱਡਾ ਮੋਤੀ ਲਗਾਇਆ, ਉਹਦੇ ਆਲੇ ਦੁਆਲੇ ਆਪਾਂ ਨੇ ਲਗਾ ਦੇਣੀ ਹੈ। ਦੇਖੋ ਫਰੈਂਡਸ, ਪਹਿਲਾਂ ਕਿਸੇ ਨੂੰ ਵੀ ਨਹੀਂ ਆਉਂਦਾ ਹੁੰਦਾ। ਜਦੋਂ ਮੈਂ ਸਿੱਖਦੀ ਹੁੰਦੀ ਸੀ ਨਾ, ਪਹਿਲਾਂ ਮੈਂ ਥ੍ਰੈਡ ਨਾਲ ਹੀ ਕਰਨਾ ਸਿੱਖਿਆ, ਸਾਰੇ ਕੋਈ ਥ੍ਰੈਡ ਨਾਲ ਹੀ ਸਿਖਾਉਂਦੇ ਹੁੰਦੇ ਨੇ। ਜਦੋਂ ਮੈਂ ਥ੍ਰੈਡ ਨਾਲ ਕਰਨਾ ਸਿੱਖਿਆ ਤਾਂ ਮੈਨੂੰ ਉੱਪਰ ਧਾਗਾ ਹੀ ਨਹੀਂ ਖਿੱਚਣਾ ਆਉਂਦਾ ਹੁੰਦਾ ਸੀਗਾ। ਤਾਂ ਮੈਨੂੰ ਇੱਕ ਦੋ ਵਾਰੀ ਮੈਂ ਰੋਈ ਵੀ ਕਿ ਮੈਨੂੰ ਲੱਗਿਆ ਕਿ ਮੈਂ ਕਦੀ ਸਿੱਖ ਹੀ ਨਹੀਂ ਸਕਦੀ। ਸਟਾਰਟਿੰਗ 'ਚ ਥੋੜ੍ਹਾ ਮੁਸ਼ਕਿਲ ਲੱਗਦਾ, ਪਰ ਜੇ ਆਪਾਂ ਪ੍ਰੈਕਟਿਸ ਕਰਦੇ ਰਹੀਏ ਨਾ ਤਾਂ ਫਿਰ ਹੋ ਜਾਂਦਾ ਇਹ। ਐਵੇਂ ਕਰਕੇ ਤੁਸੀਂ ਇੱਕ ਇੱਕ ਮੋਤੀ ਲਗਾਉਂਦੇ ਰਹੋ। ਡਿਜ਼ਾਈਨ ਤੁਹਾਨੂੰ ਦੇਖੋ, ਤੁਸੀਂ ਰੈਡੀਮੇਡ ਸੂਟ ਵੀ ਇਸ ਐਮਬੋਇਡਰੀ ਦੇ ਉਹਨਾਂ 'ਚ ਕੋਈ ਤੁਸੀਂ ਡਿਜ਼ਾਈਨ ਛੋਟਾ ਦੇਖ ਸਕਦੇ ਹੋ, ਉਹ ਤੁਸੀਂ ਆਪਣੀ ਕਿਸੇ ਕੋਈ ਪਲੇਨ ਲੈ ਕੇ ਉਹਦੇ 'ਤੇ ਹੀ ਡਿਜ਼ਾਈਨ ਥੋੜ੍ਹੀ ਥੋੜ੍ਹੀ ਦੂਰੀ 'ਤੇ ਬਣਾ ਸਕਦੇ ਹੋ, ਜਿਵੇਂ ਵੀ ਤੁਹਾਨੂੰ ਵਧੀਆ ਲੱਗਦਾ ਹੈ। ਜ਼ਰੂਰੀ ਨਹੀਂ ਕਿ ਆਪਾਂ ਹੈਵੀ ਡਿਜ਼ਾਈਨ ਬਣਾਉਣਾ ਹੈ। ਜੇ ਤੁਸੀਂ ਜਿਸ ਤਰ੍ਹਾਂ ਕੋਈ ਸ਼ਰਟ ਹੈ, ਆਪਾਂ ਸੌਰੀ ਫਰੰਟ 'ਤੇ ਕੁਛ ਡਿਜ਼ਾਈਨ ਬਣਾਉਣਾ ਹੈ, ਬਾਜੂ 'ਤੇ, ਸਲੀਵਸ 'ਤੇ ਕੋਈ ਡਿਜ਼ਾਈਨ ਬਣਾਉਣਾ ਹੈ ਨਾ, ਤੁਸੀਂ ਇਹੀ ਜੋ ਫਲਾਵਰ ਬਣਾਇਆ ਹੁਣ ਇਹ ਵਾਲਾ ਆ ਦੇਖੋ, ਇਹੀ ਡਿਜ਼ਾਈਨ ਤੁਸੀਂ ਥੋੜ੍ਹੀ ਥੋੜ੍ਹੀ ਇੱਕ ਇੱਕ ਇੰਚ ਦੀ, ਦੋ ਦੋ ਇੰਚ ਦੀ ਦੂਰੀ 'ਤੇ ਐਵੇਂ ਬਣਾ ਸਕਦੇ ਹੋ ਤੁਸੀਂ, ਜਿਵੇਂ ਵੀ ਤੁਹਾਨੂੰ ਵਧੀਆ ਲੱਗਦਾ। ਜਿੰਨੀ ਨੇੜੇ ਬਣਾਉਂਗੇ ਉਨੀ ਜ਼ਿਆਦਾ ਵਧੀਆ ਲੱਗੇਗਾ। ਹੁਣ ਆਪਾਂ ਇੱਕ ਹੋਰ ਬਣਾ ਕੇ ਦੇਖ ਰਹੇ ਹਾਂ ਐਵੇਂ ਵਿੱਚ ਸੈਂਟਰ 'ਚ ਆਪਾਂ ਨੇ ਇੱਕ ਵੱਡਾ ਮੋਤੀ ਲਿਆ, ਉਹਦੇ ਆਲੇ ਦੁਆਲੇ ਛੋਟਿਆਂ ਨਾਲ ਆਪਾਂ ਨੇ ਇਸਨੂੰ ਕਵਰ ਕਰਤਾ। ਤੁਸੀਂ ਨਾ ਇੱਕ ਚੇਨ ਵੀ ਬਣਾ ਸਕਦੇ ਹੋ, ਇੱਕ ਲਾਈਨ ਡਰਾ ਕਰ ਲਈ ਜਿਵੇਂ ਪੱਲੇ 'ਤੇ ਆ, ਫਿਰ ਬਾਜੂ ਦੇ ਜਿੱਥੇ ਮੂਹਰੀ ਹੁੰਦੀ ਹੈ ਨਾ, ਉੱਥੇ ਤੁਸੀਂ ਇੱਕ ਲਾਈਨ ਡਰੋ ਕਰ ਲਓ ਨੇੜੇ ਨੇੜੇ ਬਿਲਕੁਲ, ਜਿਵੇਂ ਹੁਣ ਇਹ ਮੈਂ ਬਣਾਈ ਨਾ, ਇਵੇਂ ਤੁਸੀਂ ਸਾਰੀ ਲਾਈਨ ਡਰੋ ਕਰ ਸਕਦੇ ਹੋ। ਜਾਂ ਫਿਰ ਇਹ ਵਾਲਾ ਡਿਜ਼ਾਈਨ ਜਿਹੜਾ ਮੈਂ ਹੁਣ ਨਵਾਂ ਕਰ ਰਹੀ ਹਾਂ ਨਾ, ਦੇਖੋ ਇੱਕ ਤੁਸੀਂ ਵੱਡਾ ਮੋਤੀ ਲੈ ਲਿਆ, ਫਿਰ ਇੱਕ ਛੋਟਾ ਲੈ ਲਿਆ, ਐਵੇਂ ਕਰਕੇ ਵੀ ਤੁਸੀਂ ਡਿਜ਼ਾਈਨ ਬਣਾ ਸਕਦੇ ਹੋ। ਇੱਕ ਲਾਈਨ ਪੂਰੀ ਡਰੋ ਕਰ ਲਓ ਤੁਸੀਂ ਪਹਿਲਾਂ, ਤਾਂ ਕਿ ਤੁਹਾਡਾ ਖਰਾਬ ਨਾ ਹੋਵੇ ਔਰ ਲਾਈਨ ਉੱਚੀ ਨੀਵੀਂ ਨਾ ਹੋਵੇ। ਲਾਈਨ ਡਰੋ ਕਰਕੇ ਤੁਸੀਂ ਐਵੇਂ ਇੱਕ ਵੱਡਾ ਮੋਤੀ, ਇੱਕ ਛੋਟਾ ਮੋਤੀ, ਐਵੇਂ ਕਰਕੇ ਤੁਸੀਂ ਪੂਰਾ ਡਿਜ਼ਾਈਨ ਬਣਾ ਲਓ। ਔਰ ਇਹ ਥਰਡ ਡਿਜ਼ਾਈਨ ਤੁਸੀਂ ਐਵੇਂ ਹੀ ਬਣਾ ਸਕਦੇ ਹੋ ਜ਼ਿਗਜ਼ੈਗ ਕਰਕੇ, ਜਿਵੇਂ ਤੁਹਾਨੂੰ ਵਧੀਆ ਲੱਗਦਾ ਹੈ ਜਾਂ ਤੁਸੀਂ ਕਿਤੇ ਕੁਛ ਦੇਖਿਆ ਹੈ ਨਾ, ਪਰ ਹੋਣਾ ਸਾਫ਼ ਚਾਹੀਦਾ। ਤੁਸੀਂ ਆਰਾਮ ਨਾਲ ਬਣਾਓ, ਸੂਈ ਨਾਲ ਵੀ ਬਣ ਜਾਏਗਾ, ਪਰ ਆਰੀ ਨਾਲ ਜ਼ਿਆਦਾ ਵਧੀਆ ਤਰੀਕੇ ਨਾਲ ਔਰ ਜਲਦੀ ਬਣ ਜਾਂਦਾ ਹੈ। ਫਰੈਂਡਸ, ਜੇ ਤੁਹਾਨੂੰ ਇਹ ਵੀਡੀਓ ਥੋੜ੍ਹੀ ਇਨਫੋਰਮੇਟਿਵ ਲੱਗੀ ਹੈ ਨਾ, ਤਾਂ ਲਾਈਕ ਜ਼ਰੂਰ ਕਰਿਓ। Thank you.